ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਪੰਜਾਬ ਸਰਕਾਰ ਵੱਲੋਂ ਝੋਨੇ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਇਜ਼ਾ ਲਿੱਤਾ ਜਾ ਰਿਹਾ ਤੇ ਅੱਜ jalandhar ਦੇ ਮੰਡੀਆਂ ਦੇ ਵਿੱਚ ਵੀ ਮਹਿੰਦਰ ਭਗਤ ਵੱਲੋਂ ਕੈਬਨਿਟ ਮੰਤਰੀ ਜਿਹੜੇ ਜਾਇਜ਼ਾ ਲਿੱਤਾ ਗਿਆ। ਜੇ ਤੁਸੀਂ ਜਾਇਜ਼ਾ ਲਿੱਤਾ ਗਿਆ ਮੰਡੀਆਂ ਦੇ ਵਿੱਚ ਔਰ ਕਿਸਾਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਹੋਈ।
ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰ ਜੋ ਪੰਜਾਬ ਦੇ ਵਿੱਚ ਜੋ ਹੈ ਹੜ੍ਹਾਂ ਆਉਣ ਦੇ ਕਾਰਨ ਕਿ ਸਾਰੇ ਮ- ਕਿਸਾਨ ਮਾਯੂਸ ਸਨ ਔਰ ਪੰਜਾਬ ਦੀ ਜਨਤਾ ਵੀ ਬੜੀ ਮਤਲਬ ਕਿ ਮਹਿਸੂਸ ਕਰ ਰਹੀ ਸੀ ਕਿ ਜਿਹੜਾ ਸਾਡੀ ਫਸਲ ਹੈਗੀ ਏ ਉਹਦਾ ਕੀ ਬਣੇਗਾ। ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਇੱਕ ਨੇਕ ਸੋਚ ਦੇ ਕਾਰਨ, ਬਹੁਤ ਦੂਰਅੰਦੇਸ਼ੀ ਦੇ ਕਾਰਨ ਅੱਜ ਅਸੀਂ jalandhar ਸ਼ਹਿਰ ਦੇ ਵਿੱਚ ਜੋ ਝੋਨਾ ਦੀ ਫਸਲ ਦੀ ਖਰੀਦਦਾਰੀ ਕਰਨ ਲਈ, ਉਦਘਾਟਨ ਕਰਨ ਲਈ ਆਏ ਹਾਂ ਔਰ ਕਿਸਾਨ ਆਪਣੀ ਫਸਲ ਦਾ ਅੱਜ ਸ਼ੁਰੂਆਤ ਕਰਕੇ ਜਾ ਰਿਹਾ ਹੈਗਾ। ਔਰ ਨਾਲ ਹੀ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਵਾਅਦਾ ਹੈਗਾ, ਜਿੰਨੇ ਵੀ ਕਿਸਾਨ ਇਸ ਮੰਡੀ ਦੇ ਵਿੱਚ ਫਸਲ ਲੈ ਕੇ ਆਉਣਗੇ ਉਹਨਾਂ ਨੂੰ ਵਿਦਇਨ ਚੌਵੀ ਆਵਰ ਅਸੀਂ ਉਹਦਾ ਜਿਹੜਾ ਭੁਗਤਾਨ ਹੈ ਸਰਕਾਰ ਕਰੇਗੀ।
ਇਹ ਗੱਲ ਕਰੀਏ ਇਸ ਵਾਰ ਕਿੰਨੇ, ਪਿਛਲੇ ਨਾ ਅੰਕੜੇ ਦੀ ਗੱਲ ਕਰੀਏ ਤੇ ਪਿਛਲੇ ਵਾਰ ਕਿੰਨਾ ਅੰਕੜਾ ਸੀ, ਇਸ ਵਾਰ ਕਿੰਨਾ ਸਰਕਾਰ ਵੱਲੋਂ ਕਿਹੜਾ ਅੰਕੜੇ ਨੂੰ ਲੈ
ਦੇਖੋ, ਪਿਛਲੇ ਸਾਲ ਜੋ ਹੈ ਇਸ ਵਾਰੀ ਜੋ ਪਿਛਲੇ ਵਾਰ ਸਾਲ ਝੋਨਾ ਆਇਆ ਸੀ ਇਸ ਮੰਡੀ ਦੇ ਵਿੱਚ ਉਹ ਤਕਰੀਬਨ ਪੰਤਾਲੀ ਹਜ਼ਾਰ ਮੀਟ੍ਰਿਕ ਟਨ ਆਇਆ ਸੀ। ਸੋ ਅਸੀਂ ਵੀ ਐਕਸਪੈਕਟ ਕਰਨੇ ਆ ਕਿ ਇਸ ਵਾਰੀ ਵੀ ਤਕਰੀਬਨ ਤਕਰੀਬਨ ਓਨਾ ਜ਼ਰੂਰ ਆਏਗਾ। ਬਾਕੀ ਸਮਾਂ ਆਉਣ ਦੇ ਉੱਪਰ ਅਸੀਂ ਤੁਹਾਨੂੰ ਦੱਸਾਂਗੇ ਐਂਡ ਆਫ ਦਾ ਡੇ ਕਿੰਨਾ ਆਇਆ ਹੈਗਾ।
ਗੱਲ ਕਰੀਏ ਹੜ੍ਹ ਨੂੰ ਲੈ ਕੇ ਕਿੱਦਾਂ ਦਾ ਲੱਗਦਾ ਝੋਨਾ ਇਸ ਵਾਰ, ਉਸ ਪਿਛਲੇ ਨਾਲੋਂ ਇਸ ਵਾਰ ਜ਼ਿਆਦਾ ਬੈਟਰ ਹੈ? ਕਿੱਦਾਂ ਹੜ੍ਹਾਂ ਦੀ ਮਾਰ ਪਈ ਹੈ ਪੰਜਾਬ ਨੂੰ?
ਦੇਖੋ, ਇਸ ਵਾਰ ਜੋ ਫਸਲ ਆਈ ਹੈਗੀ ਹੈ ਪਹਿਲੇ ਸਾਲਾਂ ਨਾਲੋਂ ਬਹੁਤ ਵਧੀਆ ਆਈ ਹੈ, ਝਾੜ ਵੀ ਵੱਧ ਹੈਗਾ ਔਰ ਕੁਆਲਿਟੀ ਆਫ ਜਿਹੜੀ ਹੈਗੀ ਹੈ ਪ੍ਰੋਡਕਟ ਉਹ ਵੀ ਵਧੀਆ ਹੈਗੀ। ਝੋਨਾ ਇਸ ਸਮੇਂ ਬਹੁਤ ਵਧੀਆ ਅੱਛਾ ਦਾਣਾ ਹੈਗਾ ਤੇ ਇਹਦੇ ਨਾਲ ਜਿਹੜਾ ਹੈਗਾ ਕਿਸਾਨਾਂ ਨੂੰ ਕਾਫੀ ਰਾਹਤ ਵੀ ਮਿਲੀ ਹੈਗੀ ਹੈ ਔਰ ਕਿਸਾਨ ਬੜੇ ਖੁਸ਼ ਨੇ। ਕੇਵਲ ਜਿੱਥੇ ਨੁਕਸਾਨ ਹੋਇਆ ਫਲੱਡ ਏਰੀਆ ਦੇ ਵਿੱਚ ਉਹ ਸਰਕਾਰ ਵੱਲੋਂ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਏਗਾ ਤਾਂ ਕਿ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਏਗੀ।
ਪੰਜਾਬ ਦਾ ਨੁਕਸ, ਪੰਜਾਬ 'ਤੇ ਹੜ੍ਹ ਦੀ ਮਾਰ ਪੈਣ ਨਾਲ ਫਸਲਾਂ ਦਾ ਕਿਹੜਾ ਨੁਕਸਾਨ ਹੋਇਆ, ਐ ਨਹੀਂ ਲੱਗਦਾ ਝੋਨਾ ਕਿਹੜਾ ਬਹੁਤ ਘੱਟ ਕਿਹੜਾ ਮੰਡੀਆਂ ਦੇ ਵਿੱਚ ਆਏਗਾ ਖਰੀਦ?
ਦੇਖੋ, ਔਨ the whole total ਜਿਹੜਾ ਹੈਗਾ, ਇਸ ਵਾਰੀ ਜਿਹੜੀ ਫਸਲ ਹੋਈ ਹੈ ਪਹਿਲਾਂ ਨਾਲੋਂ ਵਧੀਆ ਹੋਈ ਹੈ। ਹੋ ਸਕਦਾ ਪਿਛਲੇ ਸਾਲ ਜਿੰਨਾ ਜਿਹੜਾ ਝੋਨਾ ਦਾ ਝਾੜ ਹੈਗਾ ਆ ਜਾਵੇ, ਪਰ ਉਹਦੇ ਦੇ ਅਗਰ ਨੁਕਸਾਨ ਨਾ ਹੁੰਦਾ, ਅਗਰ ਸਾਡਾ ਫਸਲਾਂ ਦਾ ਨੁਕਸਾਨ ਨਾ ਹੁੰਦਾ, ਸਾਡਾ ਪਿਛਲੇ ਸਾਲ ਨਾਲੋਂ ਐਤਕੀ ਝੋਨਾ ਜਿਹੜਾ ਜ਼ਿਆਦਾ ਆਉਣਾ ਸੀ। ਪਰ ਹੁਣ ਇਹ ਕੁਦਰਤੀ ਮਾਰ ਹੈਗੀ ਹੈ, ਇਹ ਸਾਡੇ ਨਾ ਤੁਹਾਡੇ ਵਾਸਤੇ ਨਾ ਸਾਡੇ ਵਾਸਤੇ ਹੈਗਾ, ਇਹ ਕੁਦਰਤੀ ਆਫਤ ਹੈਗੀ, ਸਾਨੂੰ ਉਹਦਾ ਫੇਸ ਕਰਨਾ ਪਏਗਾ। ਪਰ ਇੰਨਾ ਜ਼ਰੂਰ ਹੈ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਨੇ, ਉਹਦੇ ਨਾਲ ਸਾਡੇ ਪੰਜਾਬ ਦੇ ਸਾਰੀ ਜੋ ਟੀਮ ਹੈਗੀ, ਸਰਕਾਰ ਹੈਗੀ ਹੈ, ਪ੍ਰਸ਼ਾਸਨ ਹੈਗਾ, ਉਹ ਪੂਰੀ ਹੈਲਪ ਕਰ ਰਿਹਾ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਅਸੀਂ ਮੁਆਵਜ਼ਾ ਦਿੱਤਾ ਜਾਵੇ।
ਸਰ, ਗੱਲ ਕਰੀਏ ਕਿਸਾਨ ਕਿਹੜੇ ਕਹਿੰਦੇ ਨੇ ਕਿ ਝੋਨਾ ਅਸੀਂ ਮੰਡੀਆਂ ਸੱਟਦੇ ਹਾਂ, ਇਸ ਸਰਕਾਰ ਨੇ ਪਿਛਲੀ ਵਾਰ ਵੀ ਝੋਨਾ ਸੱਟਣ ਤੋਂ ਨਾਲ ਹੀ ਚੌਵੀ ਘੰਟਿਆਂ ਦੇ ਵਿੱਚ ਉਹਨਾਂ ਦੇ ਅਕਾਊਂਟਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ ਸੀ, ਕਿਆ ਇਸ ਵਾਰ ਵੀ ਇਸ ਦਾ ਹੀ ਕਿਸਾਨ?
ਪੰਜਾਬ ਸਰਕਾਰ ਨੇ ਪਹਿਲਾਂ ਹੀ ਸਾਰਾ ਇੰਤਜ਼ਾਮ ਕੀਤਾ ਹੈਗਾ ਔਰ ਮੇਰੇ ਨਾਲ ਚੇਅਰਮੈਨ ਸਾਡੇ ਮੇਰੇ ਵੀਰ ਹੈਗੇ ਨੇ ਜਿਹੜੇ ਕਿ ਇਸ ਮੰਡੀ ਬੋਰਡ ਦੇ ਚੇਅਰਮੈਨ ਨੇ, ਜਲੰਧਰ ਮੰਡੀ ਬੋਰਡ ਦੇ, ਉਹ ਵੀ ਭਾਈ ਸਾਹਿਬ ਮੇਰੇ ਆਏ ਹੈਗੇ ਨੇ। ਉਹਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਸਾਰਾ ਇੰਤਜ਼ਾਮ ਕੀਤਾ ਹੈਗਾ, ਜਿੰਨਾ ਵੀ ਕੋਈ ਖਰੀਦਦਾਰੀ ਹੋਏਗੀ ਵਿਦਨ ਚੌਵੀ ਆਵਰ ਅਸੀਂ ਸਾਰੇ ਕਿਸਾਨਾਂ ਨੂੰ ਉਹਦੀ ਪੇਮੈਂਟ ਕਰਾਂਗੇ।
ਗੱਲ ਕਰੀਏ ਤੁਸੀਂ ਜਲੰਧਰ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਏ ਹੋ, ਜਲੰਧਰ ਇਹ ਕਿੰਨਾ ਝੋਨੇ ਦੀ ਇਸ ਵਾਰ ਕਿੰਨਾ ਟਾਰਗੇਟ ਜਲੰਧਰ ਨੂੰ ਕਿਹੜਾ ਟਾਰਗੇਟ ਹੋਏਗਾ ਵੀ ਇੰਨਾ ਝੋਨਾ ਕਿੱਦਾਂ ਤੁਸੀਂ ਦੱਸਿਆ ਪਿਛਲੇ ਦੌਰਾਨ ਇੰਨਾ ਅੰਕੜੇ ਦੇ ਵਿੱਚ ਸੀ, ਇਸ ਵਾਰ ਕਿੰਨੀ ਉਮੀਦ ਹੈ ਕਿਹੜੇ ਝੋਨਾ ਆਉਣ?
ਸੋ ਮੈਨੂੰ ਲੱਗਦਾ ਹੈਗਾ ਕਿ ਜਿੰਨਾ ਸਾਡਾ ਪਿਛਲੀ ਵਾਰੀ ਝੋਨਾ ਆਇਆ ਸੀ, ਝਾੜ ਆਇਆ ਸੀ ਪੈਂਤਾਲੀ ਹਜ਼ਾਰ ਮੀਟ੍ਰਿਕ ਟਨ, ਇਸ ਵਾਰੀ ਵੀ ਜਿਹੜਾ ਹੈਗਾ ਤਕਰੀਬਨ ਅਸੀਂ ਉਹਨੂੰ ਅਚੀਵ ਕਰ ਪਾਵਾਂਗੇ ਕਰ ਲਵਾਂਗੇ।
ਜੀ, ਤੇ ਗੱਲ ਕਰੀਏ ਪੰਜਾਬ ਦੇ ਵਿੱਚ ਆਯੁਸ਼ਮਾਨ ਕਾਰਡ ਕੁਝ ਜ਼ਿਲ੍ਹਿਆਂ ਦੇ ਵਿੱਚ ਬਣਨੇ ਸ਼ੁਰੂ ਹੋ ਗਏ ਨੇ, ਦਸ ਲੱਖ ਦੀ ਕਿਹੜੀ ਲਾਭ ਲੋਕਾਂ ਨੂੰ ਮਿਲੇਗਾ?
ਦੇਖੋ, ਇਹ ਪੰਜਾਬ ਸਰਕਾਰ ਦੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਪਹਿਲਾਂ ਕੁਝ ਸਮਾਂ ਜੋ ਅਨਾਉਂਸਮੈਂਟ ਹੈਗੀ ਸੀ, ਉਹ ਅੱਜ ਪੂਰੀ ਹੋਈ ਏ। ਇਹ ਬੜੀ ਵੱਡੀ ਅਚੀਵਮੈਂਟ ਹੈਗੀ ਏ, ਬੜੀ ਵੱਡਾ ਇੱਕ ਲੋਕਾਂ ਨੂੰ ਰਾਹਤ ਹੈਗੀ ਏ। ਪੰਜਾਬ ਦਾ ਹਰ ਨਾਗਰਿਕ, ਹਰ ਵਾਸੀ ਜਿਹੜਾ ਹੈਗਾ ਅੱਜ ਖੁਸ਼ੀ ਮਹਿਸੂਸ ਕਰ ਰਿਹਾ ਹੈਗਾ। ਪਰਮਾਤਮਾ ਨਾ ਕਰੇ ਅਗਰ ਕੋਈ ਪਰਿਵਾਰ ਦਾ ਮੈਂਬਰ ਬਿਮਾਰ ਹੁੰਦਾ, ਉਹ ਇੰਸ਼ੋਰੈਂਸ ਕਾਰਡ ਰਾਹੀਂ ਕੈਸ਼ਲੈਸ ਇੰਸ਼ੋਰੈਂਸ ਲੈ ਕੇ ਜਾਏਗਾ ਔਰ ਇਲਾਜ ਕਰਾ ਕੇ ਬਿਨਾਂ ਕਿਸੇ ਪੈਸੇ ਤੋਂ, ਈਵਨ ਵਧੀਆ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾ ਕੇ ਵੀ ਆਏਗਾ। ਇਹ ਬੜੀ ਵੱਡੀ ਸਰਕਾਰ ਦੀ ਦੇਣ ਹੈਗੀ ਹੈ। ਸੋ ਮੈਂ ਸਾਥੀਆਂ ਨੂੰ, ਪੰਜਾਬ ਦੀ ਜਨਤਾ ਨੂੰ ਬੇਨਤੀ ਕਰਾਂਗਾ ਕਿ ਸਾਰੇ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ।
ਸ਼ੈਲਰ ਸਾਹਿਬ, ਸ਼ੈਲਰ ਸਾਹਿਬ, ਗੱਲ ਕਰੀਏ ਪਿਛਲੇ ਦੌਰਾਨ ਝੋਨੇ ਨੂੰ ਲੈ ਕੇ ਇਸ ਵਾਰ ਕਿੱਦਾਂ ਦਾ ਝੋਨਾ ਹੈ? ਤੁਸੀਂ ਮੰਤਰੀ ਸਾਹਿਬ ਦੇ ਨਾਲ ਜਾਇਜ਼ਾ ਲਿੱਤਾ ਗਿਆ, ਤੁਸੀਂ
ਝੋਨੇ ਦੀ ਐਤਕੀ ਜੋ ਮੌਸਮ ਦੀ ਖਰਾਬੀ ਕਾਰਨ ਤੇ ਉਹਦੇ 'ਚ ਝਾੜ ਵੀ ਘਟਿਆ ਜੀ। ਐਤਕੀ ਕੁਆਲਿਟੀ ਦਾ ਕੁਛ ਆਉਣ ਵਾਲੇ ਟਾਈਮ 'ਤੇ ਹੋ ਸਕਦਾ ਉਹਦੇ 'ਚ ਫਰਕ ਪਵੇ। ਸਰਕਾਰ ਨੂੰ ਵੈਸੇ ਅਸੀਂ ਬੇਨਤੀ ਕਰਾਂਗੇ ਕਿ ਐਫ ਸੀ ਆਈ ਜਿਹੜੀ ਸੈਂਟਰ ਸਰਕਾਰ ਹੈ, ਉਹਨਾਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਇਹਦਾ ਵੀ ਜਾਇਜ਼ਾ ਲਿਆ ਜਾਵੇ, ਤਾਂ ਜੋ ਇਹਦੇ 'ਚ ਜੋ ਕਮੀਆਂ ਹਨ, ਉਹ ਸ਼ੈਲਰ ਜਿਹੜੇ ਇੰਡਸਟਰੀ ਹੈ ਉਹਨਾਂ ਨੇ ਮਾਲ ਨੂੰ ਚੁੱਕਣਾ ਹੈ ਤੇ ਉਹਦੇ 'ਚ ਉਹ ਸਾਨੂੰ ਕੋਈ ਪਰੇਸ਼ਾਨੀ ਨਾ ਆਵੇ। ਬਾਕੀ ਸਰਕਾਰ ਦੇ ਅੱਜ ਸਾਡੇ ਮੰਤਰੀ ਸਾਹਿਬ ਮਹਿੰਦਰ ਭਗਤ ਜੀ ਆਏ, ਜਿਨ੍ਹਾਂ ਨੇ ਅੱਜ ਝੋਨੇ ਦਾ ਮਹੂਰਤ ਕੀਤਾ, ਤੇ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਇਸ ਦੇ ਪ੍ਰਤੀ ਪੂਰਾ ਧਿਆਨ ਦੇ ਕੇ ਤੇ ਸਾਰਾ ਝੋਨੇ ਦੇ ਸੀਜ਼ਨ ਕੋਈ ਦਿੱਕਤ ਨਹੀਂ ਆਉਣ ਦੇਗੀ।
ਕਹਿੰਦੇ ਪਿਛਲੀ ਵਾਰ ਝੋਨੇ ਦੇ ਅੰਕੜਾ ਸੀ ਤੇ ਇਸ ਵਾਰ ਕੋਈ ਅੰਕੜਾ ਵੀ ਦੇਖਿਆ ਗਿਆ ਹਾਂ ਵੀ ਮੈਨੇਜਮੈਂਟ ਕਮੇਟੀ ਵੱਲੋਂ ਇਸ ਦਾ ਅੰਕੜਾ ਬਣਾਇਆ, ਹਾਂ ਵੀ ਇੰਨਾ ਅੰਕੜਾ ਆਏਗਾ?
ਅੰਕੜਾ ਦੇਖੋ, ਉਮੀਦ ਤਾਂ ਹੈ, ਬਾਕੀ ਸ਼ਾਇਦ ਜਿੱਦਾਂ ਜ਼ਿਮੀਂਦਾਰ ਹੁਣ ਜਿਹੜੇ ਲਿਆ ਰਹੇ ਆ, ਪਿਛਲੀ ਸਾਲ ਨਾਲੋਂ ਝਾੜ ਤਿੰਨ ਚਾਰ ਕੁਇੰਟਲ ਘੱਟ ਜਾਪਦਾ ਹੈ।
ਜੀ।
ਉਹਦੇ ਨਾਲ ਜੇ ਝਾੜ ਸਾਰੇ ਘੱਟ ਨਿਕਲਿਆ ਤੇ ਉਹਦੇ 'ਚ ਫਰਕ ਆ ਸਕਦਾ। ਬਾਕੀ ਇਹ ਕਿਸਾਨ ਵੀਰ ਵੀ ਨੇ ਸਾਡੇ ਨਾਲ, ਤੁਸੀਂ ਇਹਨਾਂ ਨੂੰ ਵੀ ਪੁੱਛੋ ਵੀ ਇਹਨਾਂ ਦਾ ਕਿੱਦਾਂ ਆਇਆ ਝਾੜ, ਬਾਕੀ ਇਹ ਦੱਸ ਸਕਦੇ ਨੇ।
ਤੇ ਬਾਈ ਜੀ, ਤੁਸੀਂ ਝੋਨਾ ਲੈ ਕੇ ਆਏ ਹੋ, ਅੱਗੇ ਨਾਲੋਂ ਕਿੰਨਾ ਝੋਨੇ ਦਾ ਨੁਕਸਾਨ ਹੋਇਆ ਤੇ ਕਿੰਨਾ ਝੋਨਾ ਕਿਹੜਾ ਤੁਸੀਂ ਇਸ
ਸਰ, ਝੋਨਾ ਮੈਂ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਲੈ ਕੇ ਆਇਆ ਹਾਂ।
ਅੱਛਾ ਜੀ।
ਤੇ ਝਾੜ ਦੇ ਇਸ ਵਾਰ ਚਾਰ ਤੋਂ ਪੰਜ ਕੁਆਂਟਲ ਇੱਕ ਪਰ ਏਕੜ ਦਾ ਘੱਟ ਆ ਇਸ ਵਾਰ।
ਅੱਛਾ ਜੀ।
ਹਾਂਜੀ ਹਾਂਜੀ।
ਕਿੱਦਾਂ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ, ਨੁਕਸਾਨ ਕਿਸਾਨਾਂ ਦਾ ਬਹੁਤ ਹੋ ਚੁੱਕਾ, ਝੋਨੇ ਦਾ ਬਹੁਤ ਨੁਕਸਾਨ।
ਹਾਂਜੀ ਹਾਂਜੀ, ਉਹ ਤਾਂ ਸਰ ਨੁਕਸਾਨ ਬਹੁਤ ਹੋਇਆ, ਮਤਲਬ ਜਿੱਧਰ ਹੜ੍ਹ ਆਇਆ ਉੱਧਰ ਤਾਂ ਚਲੋ ਜ਼ਿਆਦਾ ਹੀ ਹੋਇਆ, ਤੇ ਮਤਲਬ ਇੱਧਰਲੇ ਏਰੀਆ ਜਿਨ੍ਹਾਂ 'ਚ ਨਹੀਂ ਵੀ ਹੜ੍ਹ ਆਇਆ, ਉਹਨਾਂ 'ਚ ਵੀ ਨੁ- ਨੁਕਸਾਨ ਆ।
ਜੀ। ਜੀ, ਪਿਛਲੇ ਦੌਰਾਨ ਕਿੱਦਾਂ ਪਿਛਲੀ ਵਾਰੀ ਕਿੰਨਾ ਤੁਸੀਂ ਝੋਨਾ ਲੈ ਕੇ ਆਏ ਸੀ ਤੇ ਇਸ ਵਾਰ ਕਿੰਨਾ ਫਰਕ ਆਇਆ, ਵਾਧਾ ਆਇਆ ਜਾਂ ਘੱਟ ਆਇਆ?
ਘੱਟ ਆ ਰਿਹਾ ਸਰ ਇਸ ਵਾਰ, ਚਾਰ ਪੰਜ ਕੁਆਂਟਲ ਪਰ ਏਕੜ ਮਗਰ ਘੱਟ ਆ ਰਿਹਾ ਆ।
ਅੱਛਾ ਜੀ। ਓਕੇ।
ਹਾਂਜੀ।
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਕਿਸਾਨਾਂ ਦੇ ਨਾਲ, ਉਹਨਾਂ ਨੇ ਦੱਸਿਆ ਕੈਬਨਿਟ ਮੰਤਰੀ ਮਹਿੰਦਰ ਭਗਤ ਇਹ ਜਲੰਧਰ ਦੇ ਵਿੱਚ ਪਹੁੰਚੇ ਨੇ, ਮੰਡੀਆਂ ਦੇ ਵਿੱਚ ਜਾਇਜ਼ਾ ਲੈਣ ਲਈ ਪਹੁੰਚੇ ਨੇ ਝੋਨੇ ਨੂੰ ਲੈ ਕੇ, ਤੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਇਸ ਝੋਨੇ ਨੂੰ ਲੈ ਕੇ ਵੱਡੀ ਕਿਹੜੀ ਖਰੀਦ ਹੋਏਗੀ, ਪਿਛਲੇ ਨਾਲੋਂ ਇਸ ਵਾਰ ਕਿਹੜਾ ਅੰਕੜਾ ਉਹ ਵੱਧ ਹੋਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।